Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਕਰਦੇ ਹਾਂ ਫਿਰ ਆਪਾਂ ਆਪਣੀ ਅੱਜ ਦੀ ਵੀਡੀਓ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਜਣੇ ਵਧੀਆ ਹੋਣਗੇ। ਤੇ ਲੋ ਇੱਧਰ ਮੰਮੀ ਲੈ ਕੇ ਆ ਗਈ ਸਾਡੀਆਂ ਡੱਬੀਆਂ, ਕੱਲੀਆਂ ਡੱਬੀਆਂ ਮੰਮੀ।
ਕੱਲੀਆਂ ਡੱਬੀਆਂ ਹੀ ਲਿਆਉਣੀਆਂ ਉਹਨੇ ਖਾਲੀ, ਹੋਰ ਕੀ ਕਰਨਾ? ਤੂੰ ਤਾਂ ਸਾਰਾ ਕੁਛ ਹੱਥਾਂ 'ਚ ਤੁੰਨੀ ਫਿਰਦੀ ਆਂ। ਕੋਈ ਨਾ ਕਰ ਲੈ ਐਸ਼ ਜਿਹੜੇ 2 ਦਿਨ ਕਰਨੇ ਆ, ਬਾਅਦ 'ਚ ਇਹਨਾਂ ਲਵਾ ਕੇ ਸੰਭਾਲ ਕੇ ਰੱਖ ਦੇਣੀਆਂ, ਫੇਰ ਕਹੇਂਗੀ ਮੈਨੂੰ ਤਾਂ ਲੱਭਦੀਆਂ ਨਹੀਂ, ਕਿੱਥੇ ਗਈਆਂ ਮੇਰੀਆਂ ਛਾਪਾਂ, ਕਿੱਥੇ ਗਿਆ ਮੇਰਾ ਸਾਰਾ ਕੁਛ।
बात तो सही है।
ਤੇ ਅੱਜ ਬਣਾਉਣੀਆਂ ਨੇਗੀਆਂ ਆਪਾਂ ਮਿੱਠੀਆਂ ਰੋਟੀਆਂ।
ਹਾਂਜੀ।
ਠੀਕ ਹੈ, ਤੇ ਖਾ ਲੇਂਗੀ?
ਖਾਉਂਗੀ ਵੱਧ, ਉਹਦੇ ਢਿੱਡ ਲੱਗਿਆ।
ਨਾ 7 ਵਜੇ ਤਿਆਰ ਹੋ ਕੇ ਬਹਿ ਗਈ, ਨਹਾ ਧੋ ਕੇ ਸੁਰਖੀ ਬਿੰਦੀ ਲਾ ਕੇ ਐਂ ਪੂਰਾ ਤਿਆਰ ਸ਼ਿਆਰ ਹੋ ਕੇ ਬੈਠੀ ਆ। ਪਤਾ ਵੀ ਹਜੇ ਕਿਹੜਾ ਕੋਈ ਕੰਮ ਕਰਨਾ ਵਾ। ਤੇ ਲਾਉਣੀਆਂ ਇਹਨੇ ਮਿੱਠੀਆਂ ਰੋਟੀਆਂ ਦੇ ਵਿੱਚ ਆ ਗਈ ਨਾਲ ਦੂਜੀ ਸੁੱਡਲ ਜੀ, ਹੱਸਦੀ ਵੇਖ ਕਿਵੇਂ ਜਿਵੇਂ ਬੱਕਰੀ ਕਰਦੀ ਹੁੰਦੀ ਹੈ। ਉਹਨੂੰ ਤਾਂ ਹੱਸਣ ਦਾ ਹੀ ਵੱਲ ਨਹੀਂ ਆਉਂਦਾ ਗਾ ਤੇ ਉੱਤੋਂ ਸ਼ਕਲ ਵੀ ਉਹਦੀ ਉਹੋ ਜਿਹੀ।
ਠੀਕ ਆ, ਅੱਜ ਹੈਗੀ ਮੇਰੀ ਫਸਟ ਰਸੋਈ।
ਯੈਸ।
ਤੇ ਆਪਾਂ ਬਣਾਉਣੀਆਂ ਨੇ ਮਿੱਠੀਆਂ ਰੋਟੀਆਂ, ਦੇਖਦੇ ਆ ਸਾਰੇ ਦੀ ਰਿਐਕਸ਼ਨ ਕੀ ਹੁੰਦਾ। ਮੇਰੀ ਗੱਲ ਸੁਣ ਲੈ, ਮੈਂ ਕਦੀ ਚਾਹ ਵੀ ਨਹੀਂ ਬਣਾਈ ਤੇ ਮੈਨੂੰ ਨਾ ਸਿਖਾ ਦਿਓ ਵੀ ਬਣਦੀਆਂ ਕਿਵੇਂ ਨੇਗੀਆਂ।
ਹਾਂਜੀ। ਅੱਛਾ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਬਾਟੀ ਕੋਲ ਹੀ ਆਪਣੇ ਸਾਂਚਾ ਤਿਆਰ ਹੀ।
ਹਾਂ, ਫਿਰ ਠੀਕ ਆ।
ਨਹੀਂ, ਇਹ ਤੇਰਾ ਵੀਡੀਓ ਦੇ ਵਿੱਚ ਦੱਸਣਾ ਜ਼ਰੂਰੀ ਸੀਗਾ ਵੀ ਤੈਨੂੰ ਨਹੀਂ ਕੁਛ ਬਣਾਉਣਾ ਆਉਂਦਾ? ਲੱਛਣ ਵੇਖ ਕਿਵੇਂ ਕਰਦੀ। ਇਹ ਤਾਂ ਨਹੀਂ ਪੰਜਾਬ ਦੀਆਂ ਕੁੜੀਆਂ ਨੂੰ ਕੁਛ ਵੀ ਨਾ ਆਉਂਦਾ ਹੋਊਗਾ ਜਮਾਂ ਵੀ ਬਣਾਉਣਾ। ਇਹ ਤਾਂ ਸਾਰੇ ਲੱਛਣ ਆ ਵਲੋਗ ਦੇ ਵਿੱਚ ਕਰਦੀ ਹੈ ਜਿਹੜੇ। ਆਉਂਦਾ ਤਾਂ ਹੋਊਗਾ ਉਹਨੂੰ ਕੁਛ ਨਾ ਕੁਛ ਬਣਾਉਣਾ। ਅੱਗੋਂ ਕਰਦੀ ਵੇਖ ਵੀ ਮੈਂ ਤਾਂ ਚਾਹ ਵੀ ਨਹੀਂ ਕਦੇ ਬਣਾਈ।
ਫੋਲੋ ਫੋਲੋ ਕਰੋ ਖੁਸ਼ੀ ਨੂੰ। ਚਲੋ
Follow me guys.
ਇੱਧਰ ਬੀਬੀਆਂ ਟੀਵੀ ਦੇਖ ਰਹੀਆਂ ਨੇ ਬੈਠੀਆਂ।
ਆਜੋ ਆਜੋ ਗਾਇਸ।
ਤਿਆਰ ਹੈ ਸਮਾਨ?
ਓਕੇ। ਹਾਂਜੀ, ਸਮਾਨ ਤਿਆਰ ਹੈ ਜੀ।
ਲਓ ਜੀ, ਆਟਾ ਗੁੰਨਿਆ ਗਿਆ ਸਾਡਾ।
ਹਾਂਜੀ। ਨਹੀਂ ਜੀ, ਮਿੱਠੀਆਂ ਰੋਟੀਆਂ ਨਾ ਬਣਾਈਆਂ ਫਿਰ ਤੁਹਾਨੂੰ ਗੁੰਨਿਆ ਜਾਏਗਾ।
ਮੈਂ ਮਾਂ ਦੀ ਧੀ ਨੂੰ ਸਾਰਾ ਕੁਛ ਤਿਆਰ ਕੀਤਾ ਕਰਾਇਆ ਮਿਲ ਗਿਆ ਤੇ ਹਜੇ ਵੀ ਇਹਦੇ ਲੱਛਣ ਹੀ ਮੈਨੂੰ ਕੁਛ ਆਉਂਦਾ ਨਹੀਂ ਗਾ ਬਣਾਉਣਾ। ਇਹ ਬਸ 4 ਦਿਨ ਆ, ਜੇ ਅੱਗੋਂ ਸੱਸ ਨੇ ਨਾ ਚੱਕਿਆ ਨਾ ਡੰਡਾ ਤੇ ਪਤਾ ਜਾਊਗਾ ਉਹਨੂੰ ਲੱਗ ਫਿਰ।
ਇੱਡੀ ਵੀ ਗੱਲ ਨਹੀਂ, ਮੈਂ ਸੌਣ ਲੱਗਾ, ਮੈਨੂੰ ਨੀਂਦ ਆਉਂਦੀ ਏ।
ਨਹੀਂ ਜੀ ਨਹੀਂ, ਸਾਡੇ ਪਿੰਡ ਸੌਂਦੇ ਨਹੀਂ।
ਮਾਸੀ, ਮੈਨੂੰ ਦੱਸ ਦੋਗੇ ਨਾ ਕਿਵੇਂ ਬਣਦੀਆਂ ਨੇ?
ਬਸ ਬਾਟੀ ਕੋਲੇ ਰੱਖ ਦੋ।
ਉਹ ਪੇੜੇ ਕਰ ਦਿਓ। ਕਿਉਂਕਿ ਮੇਰੇ ਤੋਂ ਪੇੜੇ ਨਹੀਂ ਹੋਣੇ ਹੈਗੇ ਨੇਲਸ ਕਰਕੇ।
ਓਹੋ, ਨੇਲ ਐਕਸਟੈਂਸ਼ਨ ਕਰਾਇਆ? ਕੀ ਕਰਵਾਇਆ? Nail extension.
nail Extension.
ਜੇ ਤੇਰੇ ਤੋਂ ਨਹੀਂ ਪੇੜੇ ਹੁੰਦੇ ਤਾਂ ਸਿੱਧਾ ਦੱਸ ਦੇ ਮੇਰੇ ਤੋਂ ਪੇੜੇ ਨਹੀਂ ਹੁੰਦੇ। ਆ ਵੀਡੀਓ ਦੇ ਵਿੱਚ ਹੱਥ ਅੱਗੇ ਕਰਕੇ ਦਿਖਾਉਣੇ ਜ਼ਰੂਰੀ ਸੀਗੇ? ਪਰ ਇਹ ਵੀ ਰਿਹਾ ਨਹੀਂ ਨਾ ਜਾਂਦਾ ਦਿਖਾਏ ਬਿਨਾਂ। ਜਿਹੜੀ ਨੇਲ ਐਕਸਟੈਂਸ਼ਨ ਕਰਵਾਈ ਉਹ ਵੀ ਤਾਂ ਦਿਖਾਉਣੀ ਆ ਵੀ ਹਾਂ ਮੇਰੇ ਨਕਲੀ ਨਹੁੰ ਲੱਗੇ ਆ। ਤੇ ਦੂਜੀ ਸੁੱਡਲ ਜੀ ਦੇਖ ਲੈ, ਉਹਨੂੰ ਬੋਲਣਾ ਤਾਂ ਆਉਂਦਾ ਨਹੀਂ, ਅੱਗੋਂ ਲੱਛਣ ਕਰਕੇ ਦਿਖਾਉਂਦੀ ਨੇਲ ਐਕਸਟੈਂਸ਼ਨ। ਪਹਿਲਾਂ ਬੋਲਣਾ ਸਿੱਖ ਲੈ ਵੀ ਕੀ ਹੁੰਦਾ। ਹੁਣ ਗਾਂਹ ਸੁੱਡਲ ਜੀ ਨੇ ਮੈਕੂ ਦੀ ਰੀਸ ਨਾਲ ਇਹਨੇ ਵੀ ਕਰਾਇਆ ਕਰਨੇ, ਮੈਂ ਤਾਂ ਆਪ ਨਕਲੀ ਨਹੁੰ ਲਵਾਉਣੇ ਆ। ਇਹਨੇ ਘਰੇ ਰੌਲਾ ਪਾਇਆ ਕਰਨਾ, ਥੱਲੇ ਲਿਟਿਆ ਕਰੂਗੀ ਇਹ ਤਾਂ ਜੇ ਜੇ ਇਹਦੇ ਲੱਛਣ ਮੈਨੂੰ ਲੱਗਦਾ।
ਇਸ ਕਰਕੇ ਮੇਰੇ ਤੋਂ ਆਟਾ ਗੁੰਨਿਆ ਨਹੀਂ ਜਾਣਾ।
ਹਾਂਜੀ, ਲਾਉਣੇ ਪੈਣਗੇ ਜੀ ਹੁਣ ਤੁਹਾਨੂੰ, ਹੁਣ ਤਾਂ ਰੋਟੀ।
ਬਣਾਉਣੀ ਪਊਗੀ ਤੁਹਾਨੂੰ।
ਠੀਕ ਆ।
ਹਾਂ, ਨਹੀਂ ਫਿਰ ਐਵੇਂ ਕਿਉਂ? ਚੱਲ ਵੇ, ਮਿੱਟੀ ਦੇ ਤੇਲ ਨਾਲ ਨਹਾ ਕੇ ਆਈ ਆ, ਚੱਲ।
ਦਿਖਾਤੀ ਆਪਦੀ ਅਸਲੀ ਸੱਚਾਈ ਕੀ ਹੈ ਇਹਦੀ। ਇਹ ਪੱਕਾ ਪਤਾ ਸੀ ਉਹਨਾਂ ਚੋਂ ਹੀ ਹੈ, ਵਧਾਈ ਮੰਗਣ ਆਈ ਹੈ ਘਰੇ। ਕੀ ਕਰਦੀ ਫਿਰਦੀ ਲੱਛਣਾਂ ਇਹਨੇ ਦਿਖਾ ਕੇ ਛੱਡਿਆ ਵੀ ਹਾਂ ਮੈਂ ਇਸ ਨਸਲ ਦੀ ਹਾਂ, ਮੈਂ ਆਹ ਚੀਜ਼ ਹਾਂ। ਰਿਹਾ ਤਾਂ ਨਹੀਂ ਗਿਆ ਇਹਦੇ ਤੋਂ ਜਮਾਂ ਵੀ। ਦੇ ਕੇ ਵਧਾਈ ਇਹਨੂੰ ਕੋਈ 100-200, ਇਹਨੂੰ ਘਰੋਂ ਤੋਰੋ, ਕਿਵੇਂ ਵਿੱਚ ਵਾੜੀ ਹੈ ਰਸੋਈ ਦੇ।
ਉਧਰ ਡੈਡੀ ਆ ਗਏ। ਡੈਡੀ ਆ ਜਾਓ, ਮਿੱਠੀਆਂ ਰੋਟੀਆਂ ਖਵਾਵਾਂ। ਸਾਰੇ ਆ ਗਏ, ਸਾਰੇ ਆ ਗਏ। ਲੈ ਲੈ ਲੈ।
ਉਹ ਕਿਵੇਂ ਪਿੱਛੇ ਤੁਰਿਆ ਆਉਂਦਾ ਅਨਮੋਲ, ਕੱਛਾਂ ਕੋਲੋਂ ਹੱਥ ਜਿਹੇ ਐਂ ਵਿੰਗੇ ਕਰਕੇ ਮੋੜ ਕੇ, ਜਿਹੜੇ ਹਿਸਾਬ ਨਾਲ ਤੁਰਦਾ ਨਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਇਹ ਵੀ ਮੈਡ ਸੰਧੂ ਦਾ ਦੂਜਾ ਭਰਾ ਹੀ ਹੁੰਦਾ। ਇਹ ਦੋਨੇ ਇੱਕੋ ਜਿਹੇ ਲੱਗਦੇ, ਮੈਨੂੰ ਤਾਂ ਕੋਈ ਫਰਕ ਹੀ ਨਹੀਂ ਲੱਗਦਾ ਇਹਨਾਂ ਦੋਨਾਂ 'ਚ।
ਡੈਡੀ, ਮੈਂ ਅਸੀਂ ਤਾਂ ਬਣਾ ਕੇ ਖਾ ਵੀ ਲਈਆਂ।
ਓਏ, ਆਹ ਤਾਂ ਦੇਖ ਉਹਨੇ।
ਮਾਸੀ, ਮੈਨੂੰ ਬਣਾ ਦੋ।
ਜਿਹੜੀ ਚੀਜ਼ ਅਸੀਂ ਦੇਖਣੀ ਹੁੰਦੀ ਹੈ, ਉੱਥੇ ਤੁਸੀਂ ਜਾ ਕੇ ਕਲਿੱਪ ਕੱਟ ਦਿੰਦੇ। ਸਾਨੂੰ ਵੀ ਦਿਖਾਓ ਵੀ ਇਹ ਜਿਹਾ ਕੀ ਤੁਸੀਂ ਦੇਖਦੇ ਹੋ ਜਿਹਦੀ ਤੁਸੀਂ ਕਲਿੱਪ ਕੱਟ ਦਿੰਦੇ ਹੋ।
ਬਸ ਵੇਲਦਾ ਮਾਸੀ।
ਨਾ ਫੁੱਲ ਜੇ ਕਾਹਤੋਂ ਲਾਏ ਪਏ ਆ? ਮੈਨੂੰ ਤਾਂ ਇਹ ਨਹੀਂ ਪਤਾ।
ਫੀਲਿੰਗਾਂ ਲੈਣੇ ਅਸੀਂ।
ਹੈ ਫੁੱਲਾਂ ਦਾ ਤਾਂ ਮੈਂ ਹੁਣ ਧਿਆਨ ਗਿਆ।
ਜਿਹੜੇ ਹਿਸਾਬ ਨਾਲ ਇਹਦਾ ਵੇਲਣਾ ਚੱਲੀ ਜਾਂਦਾ, ਮੈਨੂੰ ਤਾਂ ਲੱਗਦਾ ਪ੍ਰੋ ਆ ਪੂਰੀ ਰੋਟੀਆਂ ਬਣਾਉਣ 'ਚ, ਵੀ ਇਹ ਜਿਵੇਂ ਪਿਛਲੇ 8-10 ਸਾਲਾਂ ਤੋਂ ਲਗਾਤਾਰ ਬਣਾਉਂਦੀ ਹੋਊਗੀ ਰੋਟੀਆਂ। ਅਤੇ ਲੱਛਣ ਕਰਦੀ, ਮੈਨੂੰ ਤਾਂ ਰੋਟੀ ਵੇਲਣੀ ਨਹੀਂ ਆਉਂਦੀ, ਮੈਂ ਤਾਂ ਚਾਹ ਨਹੀਂ ਬਣਾਉਣੀ ਆਉਂਦੀ, ਰੋਟੀ ਕਿੱਥੋਂ ਬਣਾ ਲੂੰਗੀ।
ये बड़ी अच्छी बात कही आप।
ਇਹ ਵੀ ਗੱਲ ਠੀਕ।
ਨਾ। ਉਹਨੂੰ
ਪਾਲਾ ਮਾਸੀ।
ਛਕੋ ਜੀ, ਪਹਿਲੀ ਰੋਟੀ ਹੋ ਗਈ ਆ ਰੈਡੀ ਤੇ ਹੁਣ ਮਚਾ ਮਚੂ ਨਾ ਦਿਓ ਬਸ ਦੇਖ ਕੇ।
ਅੱਗੇ ਕੀ ਕਰਨਾ ਮਾਸੀ?
ਅੱਗੇ ਕੀ ਕਰਨਾ? ਤੂੰ ਚੱਕ ਵੇਲਣਾ ਤੇ ਮਾਰ ਆਪਦੇ ਸਿਰ 'ਚ, ਪਤਾ ਲੱਗ ਜੂਗਾ ਕੀ ਕਰਨਾ ਅੱਗੇ। ਜਿਹੜਾ ਪਰਾਤ 'ਚ ਦੂਜਾ ਪੇੜਾ ਪਿਆ, ਉਹਦੀ ਰੋਟੀ ਵੇਲ ਅੱਗੇ, ਹੋਰ ਤੂੰ ਕੀ ਕਰਨਾ।
अरे, ये सब उन लोगों का दिखावा है, दिखावा, हमें फंसाने के लिए। ये उन लोगों की एक नई चाल है।
ਕਿੰਨੀਆਂ ਰੋਟੀਆਂ ਬਣ ਗਈਆਂ ਜੀ?
ਗਿਣੀਆਂ ਨਹੀਂ ਮੈਂ।
ਗਿਣੋ ਫਿਰ।
ਕਿੰਨੀਆਂ ਬਣ ਗਈਆਂ?
ਗਿਣ ਲੈ ਨੀ ਮੈਕੂ ਰੋਟੀਆਂ, ਕੀ ਪਤਾ ਹੋਵੇ ਆ ਸੁੱਡਲ ਜਿਹੀ ਕੋਲ ਖੜ੍ਹੀ ਖਾਈ ਜਾਂਦੀ ਹੋਵੇ ਤੇ ਤੈਨੂੰ ਪਤਾ ਵੀ ਨਾ ਲੱਗੇ ਵੀ ਕਿੰਨੀਆਂ ਰੋਟੀਆਂ ਖਾ ਗਈ, ਤੇ ਤੂੰ ਇੱਥੇ ਸਾਰਾ ਦਿਨ ਖੜ੍ਹੀ ਰੋਟੀਆਂ ਹੀ ਵੇਲੀ ਜਾਵੇਂ।
ਯੈਸ ਯੈਸ, ਆਪਾਂ ਨੂੰ ਤਾਂ ਸਾਂਚੇ ਦੀ ਵੀ ਲੋੜ ਨਹੀਂ ਪਈ ਹੁਣ ਤਾਂ।
ਪਹਿਲਾਂ ਦਾਦੀਆਂ ਨੂੰ। ਹਾਂ, ਐਂ ਤਾਂ ਮੈਨੂੰ ਬਣਾਉਣੀ ਆਉਂਦੀ ਹੈ। ਮੈਂ ਗੁਰੂ ਘਰ ਸਾਡੇ ਸਭਾ ਹੁੰਦੀ ਹੈ ਨਾ, ਉੱਥੇ ਮੈਂ ਸੇਵਾ ਕੀਤੀ ਹੋਈ ਹੈ ਬਹੁਤ।
ਅੱਛਾ ਅੱਛਾ, ਵਧੀਆ ਗੱਲ ਆ।
ਰੋਟੀ ਤਾਂ ਮੈਨੂੰ ਬਣਾਉਣੀ ਆਉਂਦੀ ਹੈ, ਪਰ ਮੈਂ ਬਣਾਈ ਨਹੀਂ ਕਦੀ ਘਰੇ।
Okay okay.
ਕਿਉਂ ਫਿਰ ਬਦਲਤਾ ਨਾ ਬਿਆਨ ਅਗਲੀ ਨੇ। ਵਲੋਗ 'ਚ ਵਿਊ ਲੈਣ ਦੇ ਮਾਰੇ ਇੰਨਾ ਕੁਛ ਕਰਦੇ ਆ ਨਾ, ਮਿੰਟ ਮਿੰਟ 'ਤੇ ਬਦਲਦੇ। ਤਾਂ ਹੀ ਤਾਂ ਜਿਹੜੇ ਵਲੋਗ ਬਣਾਉਂਦੇ ਉਹਨਾਂ 'ਤੇ ਮੈਨੂੰ ਰੱਤੀ ਭਰ ਦਾ ਭਰੋਸਾ ਨਹੀਂ ਗਾ, ਐਂ ਪੈਰ 'ਤੇ ਬਦਲ ਜਾਂਦੇ ਮਿੰਟ 'ਚ। ਹੁਣੇ ਕਹਿੰਦੀ ਸੀ ਮੈਂ ਤਾਂ ਕਦੇ ਚਾਹ ਨਹੀਂ ਬਣਾਈ, ਮੈਨੂੰ ਤਾਂ ਚਾਹ ਨਹੀਂ ਬਣਾਉਣੀ ਆਉਂਦੀ, ਰੋਟੀ ਕਿੱਥੋਂ ਲਾ ਲੂੰਗੀ, ਅਤੇ ਹੁਣੇ ਕਹਿੰਦੀ ਰੋਟੀ ਤਾਂ ਮੈਨੂੰ ਲਾਉਣੀ ਆਉਂਦੀ ਹੈ।
ये क्या है?
ਮਚਾ ਨਾ ਦਿਓ ਜੀ, ਮਚਾ ਨਾ ਦਿਓ।
ਜਮਾਂ ਤਾਂ ਰੋਟੀ ਕਾਲੀ ਹੋਈ ਪਈ ਹੈ, ਹੋਰ ਇਹਦੇ ਉੱਤੇ ਕੀ ਮੱਚੂਗੀ? ਅੱਖਾਂ ਖੋਲ੍ਹ ਲਾ, ਸੁੱਤਾ ਪਿਆ ਉੱਠ ਕੇ ਆ ਗਿਆ ਰਸੋਈ 'ਚ, ਮੂੰਹ ਮਾਂਹ ਧੋਇਆ ਜਾ ਕੇ ਮਾੜਾ ਜਿਹਾ ਆਪਦਾ, ਫਿਰ ਪਤਾ ਲੱਗ ਜੂ ਰੋਟੀ ਮੱਚੀ ਹੈ ਕਿ ਹੋਰ ਮਚਾਉਣ ਵਾਲੀ ਹੈ ਜੇ।
ਆਂਦੀਆਂ ਨੇ।
ਐਂ ਕਰ ਫਿਰ, ਦਿਲ ਵਾਲਾ ਬਣਾ ਕੇ ਦਿਖਾ ਮਿੱਠੀ ਰੋਟੀ, ਦਿਲ ਵਾਲੀ ਬਣਾ ਕੇ ਦੇਖੀ।
ਉਹ ਤਾਂ ਚੱਲ ਇੱਕ ਬਣ ਗਈ, ਕੀ ਹੋ ਗਿਆ ਫਿਰ, ਟੇਢੀ ਸਿੱਧੀ ਹੋਈ ਜਾਂਦੀ ਏ।
ਇਹਨੂੰ ਦਿਲ ਵਾਂਗੂ ਬਣਾਤਾ ਸੀਗਾ।
ਹਾਏ ਰੱਬਾ, ਮੈਨੂੰ ਫੜਾਓ ਕੋਈ ਲਿਆ ਕੇ ਪਾਣੀ ਦਾ ਜੱਗ ਭਰ ਕੇ, ਇਹਦੇ ਪਾਵਾਂ ਮੂੰਹ ਤੇ ਮੈਂ ਤੇ ਖੁੱਲਣ ਇਹਦੀਆਂ ਅੱਖਾਂ। ਕਿਹੜੇ ਪਾਸੇ ਤੈਨੂੰ ਇਹ ਰੋਟੀ ਦਿਲ ਵਾਲੀ ਲੱਗਦੀ ਹੈ, ਹੈਂ? ਵਾਕਈ ਲੋਕੀ ਸਹੀ ਕਹਿੰਦੇ ਆ, ਅੱਗੇ ਤਾਂ ਮੈਂ ਫਿਲਮਾਂ 'ਚ ਹੀ ਸੁਣਿਆ ਸੀਗਾ ਵੀ ਲੋਕੀ ਜਿਹੜਾ ਬੰਦਾ ਪਿਆਰ 'ਚ ਅੰਨ੍ਹਾ ਹੋ ਜਾਂਦਾ, ਅੱਜ ਮੈਂ ਦੇਖ ਵੀ ਲਿਆ, ਇਹ ਤਾਂ ਜਮਾਂ ਹੀ ਅੰਨ੍ਹਾ ਹੋਇਆ ਪਿਆ, ਇਹਨੂੰ ਤਾਂ ਫਰਕ ਹੀ ਨਹੀਂ ਦਿੰਦਾ। ਰੋਟੀ ਊਂ ਮਾੜੀ ਮੋਟੀ ਵਿੰਗੀ ਹੈ, ਵੈਸੇ ਤਾਂ ਗੋਲ ਤੇ ਦਿਲ ਕੇ ਜਿਹੀ ਸ਼ੇਪ ਦਾ ਹੁੰਦਾ। ਇਹ ਮਾਰ ਦੋ ਚਪੇੜੇ ਇਹਦੇ ਮੂੰਹ ਤੇ, ਤੈਨੂੰ ਪਤਾ ਲੱਗੇ ਇਹਨੂੰ।
ਵੈਸੇ ਆਪਣੇ ਪੇੜ ਆ ਟੇਢੀ ਏ।
ਮਾਂ ਦੀ ਧੀ ਜੇ ਵੇਲਣ ਲੱਗ ਗਈ ਰੋਟੀ ਤਾਂ ਇਹਨੇ ਰੋਟੀ ਵੇਲੀ ਜਾਣੀ ਹੈ, ਰੋਟੀ ਥੱਲਣ ਵੱਲ ਇਹਦਾ ਧਿਆਨ ਹੀ ਨਹੀਂ ਜਾਣਾ। ਜੇ ਰੋਟੀ ਥੱਲਣ ਲੱਗ ਗਈ ਫਿਰ ਇਹਦਾ ਐਂ ਨਹੀਂ ਪਤਾ ਲੱਗਣਾ ਵੀ ਮੈਂ ਰੋਟੀ ਵੀ ਵੇਲਣੀ ਹੈ, ਉਹ ਉਵੇਂ ਪਈ ਰਹਿੰਦੀ। ਇੱਕ ਕੰਮ ਵੱਲ ਹੀ ਧਿਆਨ ਜਾਂਦਾ ਇਹਦਾ, ਦੂਜੇ ਵੱਲ ਨਹੀਂ ਜਾਂਦਾ ਹੈਗਾ। ਅਤੇ ਜਿਹੜੇ ਹਿਸਾਬ ਨਾਲ ਏਡੇ ਏਡੇ ਮੋਟੇ ਮਣ ਲਾਹੀ ਜਾਂਦੀ ਆ, ਇਹਨਾਂ ਦੀਆਂ ਬੁੜੀਆਂ ਦੇ ਨਹੀਂ ਪਚਦੇ ਉਹ ਮਣ। ਵੀ ਤੁਹਾਡੀਆਂ ਬੁੜੀਆਂ ਨੇ ਵੀ ਖਾਣੀਆਂ, ਬੁੱਢੀਆਂ ਜਿਹੜੀਆਂ ਇੱਕ ਇੱਕ ਦੋ ਦੋ ਦਾਦੀਆਂ ਰੱਖੀਆਂ ਤੁਸੀਂ, ਪਤਾ ਨਹੀਂ ਕਿੰਨੀਆਂ ਕੁ ਦਾਦੀਆਂ ਤੁਹਾਡੀਆਂ ਹੈ, ਐਡਾ ਵੱਡਾ ਟੱਬਰ ਆ। ਕਿਸੇ ਦਾ ਵਲੋਗ ਬਣਾ ਲਓ ਤੁਸੀਂ ਇਕੱਲਾ ਆਪਦੇ ਫੈਮਿਲੀ 'ਤੇ, ਵੀ ਸਾਨੂੰ ਵੀ ਪਤਾ ਲੱਗ ਜੇ ਕੌਣ ਆ ਤੁਹਾਡੀ ਫੈਮਿਲੀ 'ਚ ਕੌਣ ਨਹੀਂ। ਅਤੇ ਐਡੇ ਐਡੇ ਮਣ ਖਾਊਗਾ ਕੌਣ ਤੇਰੇ, ਦੱਸ ਪਹਿਲਾਂ।
ਸੰਪਾਂ ਤਾਂ ਲਾਹ ਦਿੰਦੇ ਜੇ ਔਖੇ ਹੁੰਦੇ ਸੀ ਭਾਈ।
ਹਾਂ, ਤਾਰ ਦਿੰਦੇ। ਕਰਨ ਵਾਸਤੇ ਥੋੜੀ ਪਾਈਆਂ।
ਹਾਂ, ਜਿਹੜੀ ਤੇਰੀ ਛਾਪਾਂ ਵਾਲੀ ਫੁਕਰੀ ਹੈ ਨਾ ਤੇਰੀ, ਇਹ ਬਸ ਥੋੜ੍ਹੇ ਕੁ ਦਿਨ ਦਾ ਲਾ ਲਾ ਜਿਹੜਾ ਚਾਅ ਲਾਉਣਾ ਆਪਦਾ ਪਾ ਕੇ ਫੁਕਰੀ ਜਿਹੜੀ ਮਾਰਨੀ ਆ ਮਾਰ ਲਾ। ਅਤੇ ਥੋੜ੍ਹੇ ਦਿਨਾਂ ਬਾਅਦ ਇਹ ਤੇਰੀਆਂ ਛਾਪਾਂ ਛੂਪਾਂ ਤੈਨੂੰ ਲੱਭਣੀਆਂ ਨਹੀਂ ਕਿੱਥੇ ਗਈਆਂ। ਕਿਤੇ ਲੱਭ ਲਈ ਤੈਨੂੰ ਨਹੀਂ ਛਾਪਾਂ ਲੱਭਦੀਆਂ, ਫਿਰ ਰੋਂਦੀ ਫਿਰੇਂਗੀ, ਹਾਏ ਮੇਰੇ ਹੱਥ 'ਚ ਐਂ ਛਾਪਾਂ ਪਾਈਆਂ ਸੀ ਜਿੱਦਣ ਮੈਂ ਵਿਆਹੀ ਆਈ ਸੀਗੀ ਅਤੇ ਹੁਣ ਇੱਕ ਵੀ ਨਹੀਂ ਦਿਖਦੀ ਤੇਰੇ ਹੱਥ 'ਚ। ਇਹ ਪਛਤਾਉਣਾ ਤੂੰ ਵੇਖੀ ਚੱਲੀ, ਫਿਰ ਹੁੰਦਾ ਕੀ ਹੈ ਤੇਰੇ ਨਾਲ ਅੱਗੇ ਜਾ ਕੇ।
ਪੂਰਾ।
ਕੋਈ ਨਾ, ਤੁਸੀਂ ਫੜੋ, ਆਂਦੇ ਨੇ।
ਉਹ ਗਿਆ ਮਣ ਪਕਾਇਆ ਮੈਕੂ ਦਾ ਬੁੜੀ ਕੋਲ, ਇਹਨਾਂ ਦੀ ਕੋਲ। ਹੁਣ ਨਹੀਂ ਹਫ਼ਤਾ ਇਹ ਮਣ ਪੱਕਦਾ, ਬੁੜੀ ਨਹੀਂ ਹਫ਼ਤਾ ਹੁਣ ਹੋਰ ਰੋਟੀ ਖਾਂਦੀ ਗੀ। ਬਸ ਇਹੀ ਮਣ ਜਿਹੜਾ ਇਹਦਾ ਪਕਾਇਆ ਨਾ ਮੈਕੂ ਦਾ, ਐਡੀ ਮੋਟੀ ਰੋਟੀ, ਇਹੀ ਮਸਾਂ ਇਹਦਾ ਹਫ਼ਤਾ ਇਸੇ ਨਾਲ ਢਿੱਡ ਭਰਿਆ ਰਹਿਣਾ। ਇਹ ਨਹੀਂ ਹੁਣ ਬੁਰਕੀ ਤੋੜਦੀ ਹਫ਼ਤਾ, ਐਡੀ ਮੋਟੀ ਰੋਟੀ ਲਿਆ ਕੇ ਫੜਾਤੀ ਉਹਨੂੰ।
ਲਿਆਓ, ਫੜਾਓ।
ਲੋ ਜੀ।
ਹੈ ਬਾਅਦ ਚ ਸਪੈਸ਼ਲ।
ਮੈਂ
ਉਹ ਬੱਸ ਕਰ ਨੀ ਭੈਣੇ, ਸੁੱਡ ਲਈ ਏ। ਮੈਨੂੰ ਤੇ ਇੰਨਾ ਗੁੱਸਾ ਚੜ੍ਹਦਾ ਨਾ ਜਿਹੜੇ ਲੱਛਣ ਕਰਦੀ ਐ। ਇਹਨਾਂ ਲੱਛਣਾਂ ਤੋਂ ਤੂੰ ਵਾਕਈ ਐਂ ਲੱਗਦੀ ਜਿਵੇਂ ਵਧਾਈ ਮੰਗਣ ਵਾਲੀ ਹੁੰਦੀ ਆ। ਟਲ ਜਿਆ ਕਰ ਤੂੰ।
ਦੋ ਵੱਧ ਖਾਊਂਗੀ।
ਚਾਰ ਖਾ ਲਈ ਹੁਣ।
ਇਹਨਾਂ ਦੇ ਲੱਛਣ ਦੇਖ ਕੇ ਬੁੜੀ ਵੀ ਕੋਲ ਬੋਲ ਪਈ, ਕਹਿੰਦੀ ਜਿੰਨੇ ਮਰਜ਼ੀ ਖਾ ਲਈ ਪਰ ਚੁੱਪ ਕਰਕੇ ਖਾ ਲਾ, ਲੱਛਣ ਨਾ ਕਰ ਵੀ ਮੇਰਾ ਸਿਰ ਪਾਟਣ ਲੱਗ ਗਿਆ। ਕਿਵੇਂ ਲੱਗੀਆਂ ਪਈਆਂ ਦੋਨੇ ਇਹ। ਉਹ ਵੀ ਅੱਕ ਗਈਆਂ ਹੋਣੀਆਂ ਵੀ ਕੀ ਜੀ ਲਿਆਂਦੀ ਅਸੀਂ, ਇਹਦਾ ਕੈਮਰਾ ਹੀ 24 ਘੰਟੇ ਖੁੱਲ੍ਹਾ ਰਹਿੰਦਾ, ਇਹਨੂੰ ਵਲੌਗ ਦੀ ਸੁੱਝੀ ਰਹਿੰਦੀ ਹੈ। ਇਹ ਨਹੀਂ ਕੰਮ ਕੁੰਮ ਕਰਦੀ, ਮੈਂ ਲਾ ਲਿਆ ਹਿਸਾਬ ਬਸ। ਇਹਨੇ ਸਾਰਾ ਦਿਨ ਆਈਂ ਵਲੌਗ ਬਣਾਈ ਰੱਖਣਾ ਕਰਿਆ ਕਰਨਾ ਅਤੇ ਕੰਮ ਇਹਦੀ ਸੱਸ ਨੇ ਕਰਿਆ ਕਰਨਾ। ਕਿਦਾਂ ਇਹਦੀ ਸੱਸ ਨੇ ਚੱਕ ਲੈਣਾ ਘੋਟਣਾ ਅਤੇ ਜਾਂਦੀ ਵੇਖੀ ਕਿੱਧਰ ਨੂੰ ਕਿਵੇਂ ਸਿੱਧੀ ਹੁੰਦੀ। ਇਹਨੇ ਫੋਨ ਫਾਨ ਭੁੱਲ ਜਾਣਾ ਵੀ ਫੋਨ ਚੱਕਣਾ ਵੀ ਹੈ ਕਿ ਨਹੀਂ, ਕਿਵੇਂ ਚੱਕੀਦਾ ਫੋਨ, ਇਹਨੂੰ ਕੈਮਰਾ ਖੁੱਲ੍ਹਣ ਦਾ ਵੱਲ ਭੁੱਲ ਜਾਣਾ।
ਤਿਆਰ ਹੀ ਆ।
ਮੈਨੂੰ ਤਾਂ ਟੈਸਟ ਕਰਾ ਦੇ।
ਹੂੰ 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 ਯੈਸ ਯੈਸ।
ਛੋਟੀ ਜਿਹੀ ਬੁਰਕੀ।
ਮੂੰਹ ਨਾ ਚੱਲ।
ਜਾ ਨੀ ਮੈਕੂ, ਏਦੂੰ ਚੰਗਾ ਤੂੰ ਜਾ ਕੇ ਰਸੋਈ 'ਚ ਇੱਕ ਰੋਟੀ ਖਾ ਲੈਂਦੀ। ਕੀ ਇੱਕ ਬੁਰਕੀ ਪਿੱਛੇ ਇਹ ਤੋਂ ਫੂਕਾਂ ਮਰਵਾਈ ਜਾਨੀ ਹੈ। ਇਹ ਮੇਰੇ ਹਿਸਾਬ ਨਾਲ ਫੂਕਾਂ ਘੱਟ ਮਾਰਦੀ ਹੋਊਗੀ ਬੁਰਕੀ 'ਤੇ ਅਤੇ ਥੁੱਕਦੀ ਬਾਹਲਾ ਹੋਊਗੀ। ਕੀ ਤੂੰ ਇਹਦੇ ਕੋਲੋਂ ਖਾਈ ਜਾਂਦੀ ਹੈ ਸੁੱਡਲ ਜਿਹੀ ਕੋਲੋਂ। ਇਹ ਵੀ ਸੋਚਦੀਆਂ ਹੋਣੀਆਂ ਵਿਚਾਰੀਆਂ ਵੀ ਕਿੱਥੇ ਤਾਂ ਸਾਰਾ ਕੁਝ ਇਹਨੇ ਕਰਨਾ ਸੀਗਾ ਅਤੇ ਚਾਰ ਰੋਟੀਆਂ ਵਲੋਗ ਦੀ ਮਾਰੀ ਨੇ ਚਾਰ ਰੋਟੀਆਂ ਲਾਹੀਆਂ ਬਸ, ਅਤੇ ਬਾਅਦ 'ਚ ਆਸੇ ਪਾਸੇ ਤੁਰੀ ਫਿਰੀ ਅਤੇ ਸਾਰਾ ਕੁਛ ਕਰਨਾ ਸਾਨੂੰ ਪਿਆ। ਅਤੇ ਬਸ ਇੱਕ ਰੋਟੀ ਪਾ ਕੇ ਪਲੇਟ 'ਚ ਅਤੇ ਫੜਾ ਦੇ ਸਾਨੂੰ ਲਿਆ ਕੇ ਬੈਠੀਆਂ ਨੂੰ। ਵੀ ਕਿਹੋ ਜਿਹੀ ਪੱਲੇ ਪੈ ਗਈ, ਇਹ ਵੀ ਸੋਚਦੀਆਂ ਹੋਣਗੀਆਂ ਵੀ ਇਹ ਹੁਣ ਹੀ ਨਹੀਂ ਕੁਛ ਕਰਕੇ ਖੁਸ਼, ਅੱਗੇ ਜਾ ਕੇ ਕੀ ਕਰੂਗੀ ਇਹ। ਹਾਂਜੀ, ਮਿਲਦੇ ਹਾਂ ਆਪਾਂ ਫਿਰ ਆਪਣੀ ਅਗਲੀ ਵੀਡੀਓ ਦੇ ਵਿੱਚ।
अब तुम लोग गलती से अगर नए हो तो सब्सक्राइब करो, वो जो लाल वाला बटन है उस पर अपने जीजा जी फेंक के मारो या फूफा जी, मुझे नहीं पता, बस क्लिक हो जाना चाहिए।